ਜੇ ਇੱਥੇ ਸੁੱਤਾ ਹੁੰਦਾ ਤਾਂ ਇਹਦਾ ਜਾਨੀ ਨੁਕਸਾਨ ਹੋ ਸਕਦਾ ਸੀ। ਇਹਦੀ ਸਿਹਤ
ਕੋਈ ਨਹੀਂ ਆਇਆ।
ਤਾਂ ਪਿੰਡ 'ਚ ਕਈ ਦਿਨਾਂ ਦੇ ਇੱਥੇ ਡੰਗ ਵਾਲੇ ਘੁੰਮਦੇ ਆ।
ਤਪ ਚੜ੍ਹਦਾ ਸੀ, ਮੈਨੂੰ ਤਪ ਚੜ੍ਹਿਆ ਸੀ ਤੇ ਮੈਂ ਰਾਤ 4:30 ਵਜੇ ਆ ਤੇ ਇੱਥੇ ਆ ਕੇ ਦੇਖਿਆ ਬਲਬ ਨਹੀਂ ਜਗਦਾ ਸੀ, ਬਲਬ ਲਾਇਆ ਸੀ ਬਲਬ। ਤੇ ਆ ਮੈਂ ਜਦ ਦੇਖਿਆ ਆਹ ਕੋਈ ਪੱਧਰ ਹੋਇਆ ਮੇਰਾ।
ਕੀ ਨੁਕਸਾਨ ਕੀ ਹੋਇਆ?
ਤੇ ਤਿੰਨ ਮਈਆਂ ਇਕੱਠੀ।
ਅੱਛਾ।
ਹੋਰ ਬੜਾ ਲੋਹਾ ਲੈ ਗਿਆ ਜਾ ਕੇ ਆਹ।
ਕਿੱਦਾਂ ਕਿੱਧਰ ਦੀ ਲੈ ਗਏ ਆ?
ਕੰਧ ਪਾੜ ਕੇ ਲੈ ਕੇ ਆਇਆ ਪਰਲੇ ਪਾਸੇ, ਰਾਹ ਦੇ ਪਾਸੇ ਵੀ।
ਜਿੰਦਾ ਨਹੀਂ ਖੋਲਿਆ ਉਹਨੇ?
ਜਿੰਦਾ ਭੰਨਿਆ, ਜਿੰਦਾ ਦਾ ਗੇਟ ਤੋੜਿਆ ਆ ਮੇਰਾ। ਆ ਜਿੰਦਾ ਆਲਾ ਵੀ ਖੋਲਿਆ ਕਿ ਆਹ ਵੀ ਖੋਲਿਆ।
ਪੁਲਿਸ ਨੂੰ ਫੋਨ ਨਹੀਂ ਕੀਤਾ?
ਫੋਨ ਕੀਤਾ ਸੀ, 5:30 ਵਜੇ ਦਾ ਫੋਨ ਕੀਤਾ ਆ।
ਅੱਛਾ, ਕੋਈ ਨਹੀਂ ਆਇਆ ਹਜੇ ਤੱਕ?
ਉਹ ਕੋਈ ਨਹੀਂ ਆਇਆ ਹਜੇ ਤੱਕ।
ਪੁਲਿਸ ਭਾਜੀ ਕੋਈ ਨਹੀਂ ਆਈ ਸਾਡੇ।
ਕਿੰਨਾ ਚਿਰ ਹੋ ਗਿਆ ਜੀ?
ਅਸੀਂ 5 ਵਜੇ ਸਵੇਰ ਦਾ ਫੋਨ ਕਰਦੇ ਆਂ।
ਅੱਛਾ ਜੀ।
ਸਾਡੀ ਕੋਈ ਸੁਣਾਈ ਨਹੀਂ ਹੁੰਦੀ।
ਆਹ ਤਾਂ 8 ਵੱਜ ਗਏ।
ਹਾਂਜੀ, 8 ਵੱਜ ਗਏ।
ਕਿੰਨਾ ਨੁਕਸਾਨ ਹੋਇਆ?
ਸਾਡੇ ਮੱਝਾਂ ਲੈ ਗਏ ਤਿੰਨ।
ਅੱਛਾ ਜੀ।
ਕੱਟੀ ਸੀ ਇੱਕ, ਹੋਰ ਸਮਾਨ ਸਾਡਾ ਗਿਆ।
ਕਿੱਦਾਂ ਲੈ ਗਏ ਆ?
ਇਹ ਕੰਧ ਪਾੜੀ ਸੜਕ ਦੀ।
ਅੱਛਾ, ਕੰਧ ਪਾੜ ਕੇ।
ਇੱਧਰ ਬੈਠਕ ਦਾ ਜਿੰਦਾ ਖੋਹ ਭੰਨਿਆ।
ਠੀਕ ਹੈ।
ਗੇਟ ਭੰਨ ਕੇ ਲੈ ਗਏ।
ਕਿੰਨੇ ਕੁ ਦਾ ਨੁਕਸਾਨ ਹੋਊਗਾ ਇਹ?
2.5-3 ਲੱਖ ਦਾ ਹੋਣਾ ਹੀ ਆ।
3-2.5 ਲੱਖ ਦਾ ਹੋ ਸਕਦਾ ਸਮਾਨ। ਇਹ ਸਾਡੀਆਂ ਮੱਝਾਂ, ਭਾਰੀਆਂ ਮੱਝਾਂ ਸੀਗੀਆਂ।
ਜੀ, ਅਸੀਂ ਡੈਡੀ ਬਿਮਾਰ ਸੀ, ਉਹ ਘਰ ਦਵਾ ਕੇ ਸੌਂ ਗਿਆ। ਜਦ ਅਸੀਂ 4:30 ਵਜੇ ਆਏ ਹਾਂ, ਅਸੀਂ ਦੇਖਿਆ ਸੀ ਸਾਡੀਆਂ ਕੰਧ ਵੀ, ਬਲਬ ਵੀ ਭੰਨਿਆ ਸੀ ਸਾਡਾ, ਤੇ ਦੇਖਿਆ ਕਿ ਕੰਧ ਪਾੜ ਕੇ ਸਾਡੇ ਪਸ਼ੂ ਤਿੰਨ ਮੱਝਾਂ ਲੈ ਗਿਆ ਜੀ, ਇੱਕ ਕੱਟੀ ਲੈ ਗਿਆ ਜੀ, ਹੋਰ ਵੀ ਜ਼ਿਆਦਾ ਸਮਾਨ ਲੈ ਆ ਸਕਦੇ ਆ ਜੀ ਇਹ।
ਪੁਲਿਸ ਨੂੰ ਫੋਨ ਕੀਤਾ ਤੁਸੀਂ?
ਕੀਤਾ ਜੀ।
ਨਹੀਂ ਪਹੁੰਚੀ ਪੁਲਿਸ?
ਹਾਲੇ ਨਹੀਂ ਪਹੁੰਚੀ।
ਹਾਂਜੀ, ਕੀ ਜਾਣਕਾਰੀ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ। ਮੈਂ ਤਾਂ ਸਵੇਰੇ ਜੀ 5 ਵਜੇ ਮੈਨੂੰ ਫੋਨ ਆਇਆ ਭਾਜੀ ਦਾ, ਤੇ ਇਹ ਮੈਂ ਨਹਾ ਕੇ ਇਸ਼ਨਾਨ ਕਰਕੇ ਨਿਤਨੇਮ ਕਰਨ ਲੱਗਾ ਸੀ ਤੇ ਇਹ ਕਹਿੰਦੇ ਵੀ ਇੱਦਾਂ ਚੋਰੀ ਹੋ ਗਈ ਆ, ਤੇ ਮੈਂ ਉਹਦੇ ਹੀ ਅੱਪਰਾ ਚੌਂਕੀ ਫੋਨ ਕੀਤਾ ਤੇ ਆਹ ਦੇਖ ਲਓ ਹੁਣ 7 ਵੱਜ ਗਏ ਆ ਤੇ ਹਜੇ ਤੱਕ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ ਹੈਗਾ। ਠੀਕ ਹੈ, ਤੇ 112 ਤੇ ਵੀ ਕਾਲ ਕੀਤੀ ਆ।
ਪੁਲਿਸ ਦੀ ਬਹੁਤ ਢਿੱਲੀ ਕਾਰਗੁਜ਼ਾਰੀ ਇਹਦਾ ਮਤਲਬ।
ਬਹੁਤ ਜ਼ਿਆਦਾ ਭਾਈ ਢਿੱਲੀ ਕਰ ਗਿਆ, ਇਹ ਤੂੰ ਗੱਲੇ ਛੱਡ ਦਿਓ ਨਾ। ਇੰਨਾ ਥੋੜ੍ਹਾ ਚਾਹੀਦਾ ਹੁਣ ਜੇ ਬੰਦੇ ਨੇ ਵਿਚਾਰਾ ਹੈਪਨ ਹੋ ਗਿਆ ਐਡਾ, ਕੋਈ ਦੇਖਣਾ ਚਾਹੀਦਾ ਆ ਕੇ ਟਾਈਮ ਨਾਲ ਹਨਾ। ਨਫਰੀ ਦੀ ਬਹੁਤ ਘਾਟ ਆ।
ਹਾਂਜੀ।
ਹਾਂਜੀ, ਆ ਜਿੱਦਾਂ ਸਾਨੂੰ ਸਵੇਰੇ ਪਤਾ ਲੱਗਾ ਸੀਗਾ ਤਕਰੀਬਨ 5:30 ਵਜੇ ਕਿ ਸ਼ਿਕਾਰਾ ਸਿੰਘ ਦੇ ਜਿਹੜੇ ਖੂਹ ਦੇ ਪਸ਼ੂ ਚੋਰੀ ਹੋਏ ਆ। ਇੱਥੇ ਪਹੁੰਚੇ ਤੇ ਦੇਖਿਆ ਕਿ ਉਹਨਾਂ ਦਾ ਕੋਠਾ ਢਾਹ ਕੇ ਜਿਹੜੇ ਆ ਉਹ ਚੋਰ ਪਸ਼ੂ ਲੈ ਗਏ ਆ, ਪਰ ਪੁਲਿਸ ਨੂੰ 5:30 ਵਜੇ ਦੀ ਕਾਲ ਕੀਤੀ ਹੋਈ, ਪੁਲਿਸ ਨਹੀਂ ਪਹੁੰਚੀ।
ਬੜੀ ਮਾੜੀ ਕਾਰਗੁਜ਼ਾਰੀ ਆ। ਅਸੀਂ ਤਿੰਨ ਚਾਰ ਵਾਰੀ ਫੋਨ ਵੀ ਕਰ ਚੁੱਕੇ ਆ, 112 ਤੇ ਵੀ ਕਾਲ ਲਾਈ ਆ। ਮੈਂ ਨਾਲ ਦੇ ਪਿੰਡਾਂ ਵਾਲੇ ਸਰਪੰਚਾਂ ਨੂੰ ਵੀ ਫੋਨ ਲਾ ਕੇ ਦੱਸਿਆ ਕਿ ਹਾਲੇ ਤੱਕ ਵੀ ਪੁਲਿਸ ਨਹੀਂ ਪਹੁੰਚੀ ਸਾਡੇ ਕੋਲ। ਬਹੁਤ ਜ਼ਿਆਦਾ ਮਾੜੀ ਗੱਲ ਆ।
ਪਹੁੰਚੇ ਆ ਚੋਰੀ ਵਾਲੀ ਘਟਨਾ ਤੇ, ਕੀ ਜਾਣਕਾਰੀ ਹੈ ਜੀ?
ਜਾਣੀ ਕਿ ਰਾਤ ਨੂੰ ਮਾਲਕ ਜਿਹੜਾ ਹੈ ਉਹ ਕਿਤੇ ਸਿਹਤ ਨਾ ਠੀਕ ਹੋਣ ਕਰਕੇ ਘਰੇ ਚਲੇ ਗਿਆ ਤੇ ਉਹਨਾਂ ਦੇ ਮਗਰੋਂ ਜੋ ਮੱਝਾਂ ਚੋਰੀ ਹੋ ਗਈਆਂ। ਅਗਲੋਂ ਗੇਟ ਤੋਂ ਖੋਲ੍ਹਣ ਦੀ ਟਰਾਈ ਕੀਤੀ ਹੈ, ਗੇਟ ਖੁੱਲ੍ਹਿਆ ਨਹੀਂ ਹੈ। ਪਿੱਛੋਂ ਕੰਧ ਪਾੜ ਕੇ ਮੱਝਾਂ ਲੈ ਗਏ ਖੋਲ੍ਹ ਕੇ, ਤਿੰਨ ਮੱਝਾਂ ਤੇ ਇੱਕ ਕੱਟੀ ਇਹਨਾਂ।